ਕੈਦੀ ਨੂੰ ਫੜਨ ਲਈ ਭੱਜ ਰਹੇ ਇਸ ਪੁਲਿਸ ਵਾਲੇ ਦੀ ਮੌਤ ਹੋ ਗਈ। ਇੱਕ ਬੇਹੱਦ ਮੰਦਭਾਗੀ ਖਬਰ Amritsar ਤੋਂ ਸਾਹਮਣੇ ਆਈ। ਦਰਅਸਲ ਏਐਸਆਈ ਪਰਮਜੀਤ ਸਿੰਘ ਕੈਦੀ ਦਾ ਮੈਡੀਕਲ ਕਰਵਾਉਣ ਲਈ ਆਏ ਤਾਂ ਕੈਦੀ ਚਕਮਾ ਦੇ ਕੇ ਭੱਜਿਆ। ਜਾਣਕਾਰੀ ਮੁਤਾਬਕ ਕੈਦੀ ਨੂੰ ਫੜਦੇ ਵਕਤ ਉਹ ਹੇਠਾਂ ਡਿੱਗ ਗਏ। ਇਹ ਵੇਖੋ, ਜਦੋਂ ਆਟੋ 'ਚ ਵੀ ਇਹ ਕੈਦੀ ਨੂੰ ਲੈ ਕੇ ਜਾ ਰਹੇ ਨੇ ਤਾਂ ਤਬੀਅਤ ਨਾਸਾਜ਼ ਹੀ ਲੱਗ ਰਹੀ ਹੈ।
ਚਲੋ, ਭੱਜ ਗਿਆ ਸੀ ਇਹ। ਕੀ ਹੋਇਆ ਵਾ? ਮੁਲਜ਼ਮ ਹੀ ਭੱਜ ਗਿਆ। ਕਿਹੜੇ ਥਾਣੇ ਤੋਂ ਇਹ ਭਾਜੀ ਪ੍ਰੈਸ ਹੈਗਾ? ਕਿੱਦਾਂ ਭੱਜ ਗਿਆ ਸੀ ਇਹ? ਇੱਕ ਮਿੰਟ ਸਾਹ ਤੇ ਲੈਣ ਦੇ, ਬੜਾ ਭਜਾ ਭਜਾ ਕੇ ਆਇਆ। ਆਹੋ, ਕਿਹੜੇ ਕੰਮ 'ਚ ਫੜਿਆ ਤੈਨੂੰ?
ਫਿਰ ਜਦੋਂ ਇਹ ਕੈਦੀ ਨੂੰ ਲੈ ਕੇ ਹਸਪਤਾਲ ਪਹੁੰਚੇ ਤਾਂ ਉੱਥੇ ਇਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ।
ਮੇਰੇ ਏਐਸਆਈ ਸਾਹਿਬ ਸੀਗੇ, ਇੱਥੇ ਮੈਡੀਕਲ ਕਰਵਾਉਣ ਵਾਸਤੇ ਆਏ ਆ। ਅਚਾਨਕ ਇਹਨਾਂ ਨੂੰ ਜਿਹੜਾ ਉਹ ਅਟੈਕ ਆ ਗਿਆ, ਐਮਰਜੈਂਸੀ ਲਿਆਂਦਾ ਤੇ ਡੈਥ ਹੋ ਗਈ।
ਬੰਦਾ ਭੱਜਿਆ ਸੀ ਕੋਈ?
ਨਹੀਂ ਨਹੀਂ ਨਹੀਂ।
ਕੈਦੀ ਸੀ ਕੋਈ?
ਮੈਂ ਦੱਸਦੀ ਹਾਂ, ਦੋ ਮਿੰਟ ਮੈਨੂੰ ਅ, ਡਾਕਟਰ ਸਾਹਿਬ ਨਾਲ ਗੱਲ ਕਰ।
ਮੁਲਾਜ਼ਮ ਦਾ ਕੀ ਨਾਮ ਹੈ, ਮਾੜਾ ਜਿਹਾ ਦੱਸ ਦਿਓ।
ਮੁਲਾਜ਼ਮ ਏਐਸਆਈ ਪਰਮਜੀਤ ਸਿੰਘ।
ਹਾਂਜੀ, ਪੁੱਛ ਦੱਸੋ, ਪੁੱਛਣਾ ਹੈ ਤੇ ਮੈਨੂੰ। ਇਹ ਇਹ ਪਰਮਜੀਤ ਸਿੰਘ ਹੈ ਜੀ, ਤੇ ਉਹਦਾ ਅ, ਇੱਕ ਮੁਲਜ਼ਮ ਨੂੰ ਲੈ ਕੇ ਆਏ ਸੀ, ਜੇਲ੍ਹ ਭੇਜਣ ਤੋਂ ਪਹਿਲਾਂ ਟੈਸਟ ਕਰਵਾਉਣ ਲਈ ਆਉਣਾ ਹੁੰਦਾ।
ਜੀ।
ਤੇ ਅ,
ਬਸ ਉੱਥੇ ਉਹਨਾਂ ਨੂੰ ਅਟੈਕ ਆ ਗਿਆ।
ਸਰ, ਇਹ ਕਿੱਥੇ ਨੌਕਰੀ ਕਰਦਾ ਸੀ, ਕਿਹੜੇ ਥਾਣੇ ਕਰਦਾ ਸੀ?
ਨਹੀਂ, ਇਹਦੇ ਬਾਰੇ ਤਾਂ ਨਹੀਂ ਮੈਨੂੰ ਨੌਲੇਜ। ਸਾਡੇ ਕੋਲ ਤਾਂ ਉਹ ਮੁਲਜ਼ਮ ਲੈ ਕੇ ਆਏ ਸੀ ਉੱਥੇ।
ਥਾਣੇ ਰਾਮਬਾਗ ਡਿਊਟੀ ਕਰਦਾ ਸੀਗਾ, ਬੱਸ ਸਟੈਂਡ ਤੇ ਤੈਨਾਤ ਸੀਗਾ। ਮੈਡੀਕਲ ਕਰਾਉਣ ਵਾਸਤੇ ਇੱਥੇ ਅਟੈਕ ਹੋ ਗਿਆ, ਐਮਰਜੈਂਸੀ ਲਿਆਂਦਾ ਦੀ ਡੈਥ ਹੋ ਗਈ।
ਇੱਥੇ ਹਾਂ, ਉਸੇ ਵੇਲੇ ਨਾਲ ਹੀ ਹਸਪਤਾਲ 'ਚ ਹੀ ਅਟੈਕ ਹੋ ਗਿਆ।
ਇਹ ਖਬਰ ਸੁਣ ਕੇ ਹਰ ਕੋਈ ਹੈਰਾਨ ਹੈ ਕਿ ਕਿਵੇਂ ਭੱਜਦੇ ਕੈਦੀ ਨੂੰ ਫੜਨਾ ਪੁਲਿਸ ਵਾਲੇ ਦੀ ਜਾਨ ਤੇ ਭਾਰੀ ਪੈ ਗਿਆ। Amritsar ਤੋਂ Punjab Tak ਦੇ ਲਈ ਇਹ ਖਬਰ ਭੇਜੀ ਹੈ ਅਮਿਤ ਸ਼ਰਮਾ ਨੇ।